ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਪੀਰਾਂ ਦੀ ਦਰਗਾਹ ਤੇ ਪੌਦੇ ਲਾ ਰਹੇ ਆ। ਆ ਸਨੈਕ ਭਾਜੀ ਵੀ ਬੈਠੇ ਨੇ, ਆਪਣਾ ਅਮਰੂਦ ਦਾ ਬੂਟਾ ਲਾ ਰਹੇ ਨੇ। ਮੇਰਾ ਬੜਾ ਭਾਈ ਬਿੰਦਰ ਵੀਰ ਆ, ਵਿੱਕੀ ਖੜਾ ਨੇ। ਇਹ ਵਿਚਾਰਾ ਸੁੱਤਾ ਪਿਆ, ਠਾਲ ਕੇ ਲਿਆਂਦਾ ਏ। ਇੱਧਰ ਅਸੀਂ ਖੁੱਲੇ ਵੀ ਜਾਮਣ ਦਾ ਬੂਟਾ ਲਾਵਾਂਗੇ। ਬਈ ਇੱਧਰ ਕਿ- ਇੱਧਰ ਕਿਹੜਾ ਬੂਟਾ ਲਾਇਆ ਆਪਾਂ ਨੇ ਜੀ?
ਆਲੂ ਬੁਖਾਰਾ।
ਆਲੂ ਬੁਖਾਰਾ ਦੇ ਇੱਧਰ ਲਾਤਾ ਜੀ ਬੂਟਾ ਆਪਾਂ ਨੇ। ਮੰਗਾ ਵਾਲੇ ਨਿਕਲੇ ਨੇ, ਸੁੱਤਾ ਪਿਆ ਏ। ਮੰਗੇ ਨੂੰ ਫੋਨ ਕਰਿਆ, ਮੰਗਾ ਫੋਨ ਵੀ ਨਹੀਂ ਚੱਕਦਾ।
ਨਾ ਫਿਰ ਪਾਣੀ ਵੀ ਖਾ ਲਿਆ।
ਬਾਕੀ ਤੁਹਾਨੂੰ ਅਗਲੇ ਬਲੌਗ ਮਾ ਦਿਖਾਵਾਂਗੇ ਬੂਟੇ ਲਾ ਕੇ। ਮੰਗਾ ਇੱਧਰ ਆ ਰਿਹਾ ਨਾ ਕੇ।
ਮੰਗੇ ਗੌਰ ਰੱਖੀ ਇਹਨਾਂ ਦੀ ਬੂਟਿਆਂ ਦੀ। ਇਹ ਸਪੈਸ਼ਲ ਮੰਗਾਏ ਆ ਨਰਸਰੀ ਚੋਂ।
ਚੱਲ ਬੈਠ ਜਾ ਕੇ ਹੱਥ ਗਿੱਲੇ ਮੇਰੇ।
ਤਾਂ ਜਾਮਣ ਆ, ਆਲੂ ਬੁਖਾਰੇ ਆ, ਔਲੇ ਆ।
ਹਾਂ ਮਨ।
ਹਾਂ, ਪਾ ਦੇ। ਵਧੀਆ ਬਰੀਡ ਦੇ ਆ। ਮੈਂ ਕਿਹਾ ਨਾਲੇ ਸੇਵਾ ਹੋ ਜਾਂਦੀ ਆ, ਬੂਟੇ ਤਾਂ ਲਾਉਣੇ ਚਾਹੀਦੇ ਆ।
ਹੱਥ ਫੜੇ ਹੋਏ ਆ। ਵਿੱਕੀ ਨੂੰ ਫੜਾ ਦੇ। ਵਿੱਕੀ ਫੜਿਓ ਮਾੜਾ ਜਿਹਾ। ਮਾਲਾ ਫਿਰ ਯਾਦਗਿਰੀ ਦਿਖਾਣੀ। ਕਹੋ ਬਾਈ, ਰੁੱਖ ਲਗਾਓ।
ਧਿਆਨ ਰੱਖੀ ਬੂਟਿਆਂ ਦਾ, ਪਾਲਣੇ ਵਾਲੀ ਚੀਜ਼ ਆ ਇਹ।
ਕੀ ਕਰ ਰਿਹਾ ਬਾਈ ਸਾਡਾ YouTube ਵੀਰ।
ਦੋ ਬੂਟੇ ਕਹਿੰਦੇ ਤੇ ਆ ਇਹਦੇ ਆਲੂ ਬੁਖਾਰੇ।
ਪੀਣ ਨੂੰ ਅੱਜ।
ਉਹ ਗਲਤ ਨਾ ਬੋਲ ਦੂੰ।
ਇਹ ਹੁਣ ਪਹਿਲਾਂ ਆਪਣੇ ਹੁੰਦੇ ਨਹੀਂ ਤੇ ਉਰੇ,
ਦਿਖਾ
ਬਾਈ ਨੇ ਵੀ ਮਲਾਈਜਾ
ਇਹਨਾਂ ਨੇ ਅੱਗੇ ਦੇ
ਜਿਓ ਬਾਈ ਦਾ ਉਧਰ।
ਬੋਲ ਦੇਣੀ।
ਅੱਗੇ ਨਸਲ ਤਿਆਰ ਕਰ ਲਈ।
ਬਾਈ ਨੇ ਵੀ ਮਲਾਈਜਾ ਬੋਲ ਦੇਣੀ।
ਹੁਣ ਸਾਫ ਜਿਹਾ ਕਰ ਲਾ, ਫਿਰ ਬੰਦਾ ਨਾ ਦੇਖ ਕੇ ਪਾਣੀ ਪਾ ਦਿੰਦਾ। ਬਸ ਦਸ ਦਿਨ।
ਬੂਟਾ ਲੱਗਿਆ ਲਾਉਣ।
ਕਿਆ ਹਾਲ ਆ ਬਈ?
ਸਭ ਕੁਝ ਬਦਲ ਗਿਆ।
ਪਾਈ ਬਰੀਕ ਪਾਈ ਜਿਵੇਂ, ਫਿਰ ਨਹੀਂ ਦਮ ਦੇਈ ਜਾਣਾ ਉਹਨੇ।
ਸਭ ਕੁਝ ਬਦਲ ਗਿਆ।
ਮੰਗੇ ਸਿਰ ਬਣਾ ਬਾਰੀ ਪਾਣੀ।
ਕੁਛ ਨਹੀਂ ਪਾਉਂਦਾ।
ਵਿੱਕੀ ਨੇ ਇੱਧਰ ਇੱਕੋ ਬੂਟੇ ਦੀ ਹੋਰ ਤਿਆਰੀ ਕਰ ਲਈ। ਇੱਧਰ ਪਾਪਾ ਲੱਗਿਆ ਵਾ ਤਿਆਰੀ ਕਰਨ ਰੇਹੜੀ ਭਰਨੇ ਦੀ। ਪਾਪਾ ਜੀ
ਮਹਾਰਾਜ ਜੀ ਸਰ
ਲੱਗੇ ਹੋਏ ਭਰਤ ਪੁਣੇ ਦੀ ਤਿਆਰੀ ਕਰਦੇ ਆ ਪੂਰੀ।
ਸਾਰੀ ਮਿੱਟੀ ਚੱਕ ਹੋ ਗਈ ਯਾਰ।
ਹਾਂ ਹੈ ਸਿੱਧੂ ਮੂਸੇ ਵਾਲੇ ਵਾਂਗ ਮਾਰ ਪਾਪੇ ਥਾਪੀ ਫਿਰ।
ਹਾਂ, ਚੱਕਤੀ ਮਿੱਟੀ ਸਾਰੀ।
ਆ ਹੈ ਗੱਲਬਾਤ ਤੇਰੇ ਮਾਂ।
ਇਹ ਬੂਟੇ ਦੀ ਤੇ ਤਾਂ ਹੀ ਨਹੀਂ ਉਹ ਉਹ ਹੁੰਦਾ, ਫਲ ਦਿੰਦਾ ਚੱਜ ਨਾਲ। ਹੂੰ ਨਾ ਤਾਂ ਹੀ ਨਹੀਂ ਫਲ ਦੇ ਰਿਹਾ ਇਸ ਵਾਰ। ਇਹ ਮਦੀਨ ਹੋਣੀ ਆ ਮੇਰੇ ਹਿਸਾਬ ਨਾਲ।
ਪਾਪੇ ਦੀ ਬਣਾ ਕੇ ਆ ਤੇਰੇ ਜੋਰਾਂ ਸ਼ੋਰਾਂ ਨਾਲ ਕਹੀ ਚੱਲਦੀ ਆ।
ਹੂੰ ਗੌਰ ਰੱਖੀ ਮੰਗੇ ਬੂਟੇ
ਔਲੇ ਦੇ ਬੂਟੇ ਚ ਮੰਗੇ ਨੇ ਵੀ ਪਾਇਆ ਯੋਗਦਾਨ।
ਕੱਖ ਥੋੜਾ ਬਹੁਤ ਹੋਇਆ ਵਾ। ਮੈਂ ਕਿਹਾ ਗੈਂ ਨੂੰ ਛੱਡ ਦੂ ਇਹ।
ਆਹ ਮੁੰਡਾ ਤਾਂ ਮੈਨੂੰ ਐ ਲੱਗਦਾ ਜਿੱਕਣਾ ਨਰਸਰੀ ਨਰਸਰੀ ਵਿੱਚ ਲੱਗਿਆ ਹੁੰਦਾ।
ਪਾਣੀ ਕਿੱਧਰ ਗਿਆ?
ਇੱਧਰ ਔਲਾ ਲਾਇਆ ਜੀ ਆਪਾਂ ਨੇ, ਇੱਧਰ ਅਮਰੂਦ ਲਾਇਆ ਜੀ। ਬਈਆ ਕਾਹਦਾ ਬੂਟਾ?
ਆਲੂ ਬੁਖਾਰਾ।
ਇਹ ਆਲੂ ਬੁਖਾਰੇ ਦਾ ਲਾਇਆ ਆਪਾਂ ਨੇ ਬੂਟਾ ਜੀ। ਇੱਧਰ ਫੇਰ ਆਲੂ ਬੁਖਾਰੇ ਦਾ ਲਾਇਆ ਜੀ। ਇੱਧਰ ਅਮਰੂਦ ਲਾਤਾ ਆਪਾਂ ਨੇ। ਇੱਧਰ ਜਾਮਣ ਲਾਈ ਹੈ ਜੀ। ਇੱਧਰ ਫੇਰ ਔਲੇ ਦਾ ਬੂਟਾ ਲਾਇਆ। ਹੁਣ ਲਾ ਕੇ ਅਸੀਂ ਚੱਲੇ। ਉਹ ਨਰਸਰੀ ਵਾਲਾ ਬਾਈ ਹੱਥ ਖੜਾ ਕਰਦਾ ਪਿੱਛੇ। ਆ ਮੰਗਾ ਢਬਈਆ ਵਾਲਾ ਲੰਘ ਗਿਆ ਨਾ ਕੇ ਸਾਡੇ ਕੋਲ ਤੇ ਬੂਟੇ ਲਾ ਕੇ। ਜੈ ਹੋ ਬਾਬਿਆਂ ਦੀ। ਅਗਲੇ ਬਲੌਗ ਮਾ ਮਿਲਦੇ ਤੁਹਾਨੂੰ ਜੀ। ਪਾਣੀ ਦੇ ਸਰਾਣੇ ਬੈਠਾ। ਆਹ ਦੇਖੋ ਪਿੰਡ ਦੇ ਵਿੱਚ ਪਾਣੀ ਪਾਣੀ ਖੜਾ ਏ। ਆ ਮੁੰਡੇ ਵਿਹਲੇ ਖੜੇ ਆ, ਐ ਨਹੀਂ ਵੀ ਪਾਣੀ ਕਢਾ ਦਈਏ। ਆ ਦੇਖੋ ਪਾਣੀ ਕਿੰਨਾ ਖੜਾ ਜੀ। ਆ ਨਰਸਰੀ ਵਾਲਾ ਭਾਈ ਖੜਾ।
ਹੁਣ ਇੱਕੋ ਹੀ ਵੀਡੀਓ ਬਣਾਈ ਜਾਂਦਾ ਜੀ ਆਮ।
ਆ ਲੱਗੇ ਮੁੰਡੇ ਗੇਮਾਂ ਲੱਗੇ ਖੇਲਣ। ਉਹ ਘੋਗਾ ਖੜਾ ਬੱਕਰੀ ਵਾਲਾ।
ਘਰ ਦੇਖਦੇ ਕੀ ਕਰਦੇ ਆ। ਕੋਮਲ ਲੱਗੀ ਸਪਲੈਂਡਰ ਧੋਣ, ਡਰਾਇਰ ਡਰੂਲ ਵੀ ਕੋਲ ਰੱਖੀ, ਪਾਣੀ ਪੂਣੀ ਮਾਰਦੇ ਆ। ਨਾਜ, ਕੀ ਕਰਦੀ ਆ ਤੂੰ? ਕੀ ਕਰਦਾ ਕਾਕਾ? ਤੁਸੀਂ ਵੀ ਸਾਫ਼ ਕਰ ਦੋ। ਅਸੀਂ ਉੱਧਰ ਪੌਦੇ ਲਗਾ ਰਹੇ ਤੇ ਇੱਧਰ ਕੋਮਲ ਮੋਟਰਸਾਈਕਲ ਧੋ ਰਹੀ ਹੈ, ਜਾਣੇ ਦੀ ਤਿਆਰੀ ਕਰਦੀ ਹੈ ਘੁੰਮਣੇ ਦੀ। ਅਨਾਜ ਆਪਣੀ ਮੂੰਹ ਵਿੱਚ ਹੱਥ ਪਾ ਕੇ ਖਾ ਰਹੀ ਹੈ ਨੋ। ਕੋਮਲ ਨੇ ਡਰਾਇਰ ਵੀ ਰੱਖੀ, ਪਾਣੀ ਜਮਾ ਨਹੀਂ ਲੱਗਣ ਦਿੱਤਾ ਚੱਕਿਆਂ ਨੂੰ, ਕਹਿੰਦੇ ਚੱਕੇ ਨਜ਼ਰ ਨਾ ਲੱਗ ਜਾਵੇ। ਕੋਮਲ ਨੇ ਰੂਹ ਲਾ ਕੇ ਐਨ ਪਲਸ ਪੁਲਸ ਮਾਰ ਕੇ ਸਾਫ਼ ਕਰਿਆ। ਕਿੰਨਾ ਟਾਈਮ ਲਾਇਆ ਬਾਈ ਜੀ ਇਹਦੇ ਪਰ? ਅੱਧਾ ਘੰਟਾ ਲਾਇਆ ਜੀ। ਪੰਜਾਹ ਰੁਪਏ ਦਾ ਕੰਮ ਕਰਤਾ ਕੁੜੀ ਨੇ। ਦੇਖੋ ਜੀ, ਘਰ ਵਿੱਚ ਚਮਕਾਇਆ ਪਿਆ ਕੋਮਲ ਨੇ ਪੂਰਾ। ਸੋਫੇ ਸੂਫੇ ਮਾਰੇ ਵੀ ਕੱਪੜੇ ਕੋਮਲ ਨੇ ਪੂਰੇ। ਪੂਰਾ ਕੰਮ ਜਾਣਦੀ ਹੈ ਵੀਰੇ। ਸਰਵਿਸ ਸਟੇਸ਼ਨ ਖੁਲਾ ਦੇਣਾ ਆਪਾਂ ਨੇ ਹੁਣ ਇਹਦਾ। ਨਾਜ, ਬਾਏ ਕਰਦੇ ਸਾਰਿਆਂ ਨੂੰ, ਇੱਕ ਵਾਰੀ ਹੋਰ ਕਰਦੇ ਸਾਰਿਆਂ ਨੂੰ।